ਭਾਜੀ, ਜਿਵੇਂ ਮਾਰਕੀਟ ਦੇ ਵਿੱਚ ਨਾ ਵਿਆਹ ਸ਼ਾਦੀ ਵਾਸਤੇ ਦਾਜ ਤੇ ਆਪਾਂ ਬਰੀ ਦਾ ਕੱਪੜਾ ਲੈਣ ਜਾਂਦੇ ਤਾਂ ਲੱਖ ਰੁਪਏ ਦਾ ਕੱਪੜਾ ਬਣ ਜਾਂਦਾ, ਤੁਸੀਂ ਕਿੰਨੇ ਚ ਬਣਾ ਕੇ ਦੋਗੇ?
ਭਾਜੀ, ਆਪਣੇ ਭੈਣਾਂ ਭਰਾਵਾਂ ਦਾ ਕਰਾਣਾ ਫਾਇਦਾ ਦਾਜਵਰੀ ਦੇ ਕੱਪੜੇ 'ਚ, ਜਿਹੜਾ ਮਾਰਕੀਟ 'ਚ ਲੱਖ ਦਾ ਲੈਣ ਆਉਂਦੇ ਹੋ ਨਾ, ਸੱਚੀਦਾਨੰਦ ਸਿਲਕ ਸਟੋਰ ਲੁਧਿਆਣੇ ਤੇ ਮਿਲੇਗਾ ਉਹੀ ਕੱਪੜਾ 30,000 ਰੁਪਏ 'ਚ, 70-70% ਦਾ ਡਿਸਕਾਊਂਟ ਭਾਜੀ।
ਹਾਂਜੀ ਹਾਂਜੀ, 30,000 ਚ।
ਇਹ ਦੇਖੋ ਜੀ, 15 1500, 12 1200 ਵਿਕਦੇ ਨੇ, 5-500 ਰੁਪਏ ਦੀ ਰੇਂਜ 'ਚ ਕਰਤੇ ਹੈਵੀ ਸ਼ਿਮਰ ਦੇ ਸੂਟ 5-500 ਰੁਪਏ ਦੀ ਰੇਂਜ 'ਚ ਆਫਰਾਂ ਲਾਤੀਆਂ, ਵੱਡੀਆਂ ਆਫਰਾਂ ਭਾਜੀ, ਦਸੰਬਰ ਦੇ ਮਹੀਨੇ ਦੀਆਂ ਵੱਡੀਆਂ ਆਫਰਾਂ।
ਠੀਕ ਆ ਜੀ। ਹਾਂਜੀ, ਠੀਕ ਆ ਜੀ। ਠੀਕ ਆ ਜੀ।
ਇਹ ਦੇਖੋ ਜੀ, 10 ਦਸੰਬਰ ਤੱਕ ਦੀ ਭਾਰੀ ਸੇਲ ਲੱਗੀ ਹੋਈ ਹੈ, 10 ਦਸੰਬਰ ਤੱਕ ਦੀ।
ਲਓ ਜੀ। ਠੀਕ ਆ ਜੀ।
1500, 1000 ਵਾਲੇ ਸੂਟ 5-500 ਰੁਪਏ ਦੀ ਰੇਂਜ, 5-500 ਰੁਪਏ ਦੀ ਰੇਂਜ ਆਫਰਾਂ ਲਾਤੀਆਂ।
ਲਓ ਵੀ 500-500 ਦੇ।
ਬਰਬਰੀ ਸਿਲਕ ਦੇ ਸੂਟ ਭਾਜੀ, ਕਰੇਬ ਦੇ ਸੂਟ, ਗਲਾਸ ਸ਼ਿਮਰ ਦੇ ਸੂਟ ਭਾਈ ਚੈੱਕ ਕਰੋ, ਪਿਓਰ ਔਰਗੈਂਜ਼ਾ ਦੇ ਦੁਪੱਟੇ ਨਾਲ 1000 1000, 15 15 ਸੂਟ 5-500 ਰੁਪਏ ਦੀ ਰੇਂਜ ਭਾਜੀ।
ਓਕੇ। ਹਾਂਜੀ
ਔਰਗੈਂਜ਼ਾ ਦੇ ਸੂਟ ਭਾਜੀ 5-500 ਰੁਪਏ ਦੀ ਰੇਂਜ ਆਫਰਾਂ ਲਾਤੀਆਂ ਵਿੱਚ, ਚੱਕੋ ਭਾਜੀ ਆਫਰਾਂ।
ਹਾਂਜੀ। ਲਓ ਵੀ ਚੱਕੋ, ਵੱਡੀ ਆਫਰ ਲੱਗ ਗਈ ਲੁਧਿਆਣੇ ਸ਼ਹਿਰ 'ਚ। ਭਾਜੀ, ਪਹੁੰਚਣਾ ਕਿੱਥੇ ਆ?
ਲੁਧਿਆਣਾ ਫੀਲਡਗੰਜ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਸੱਚੀਦਾਨੰਦ ਸਿਲਕ ਸਟੋਰ, ਫੈਕਟਰੀਆਂ ਤੋਂ ਮਸ਼ਹੂਰ।
ਠੀਕ ਆ ਜੀ।
ਇਸ ਤੋਂ ਇਲਾਵਾ ਭਾਜੀ ਬ੍ਰਾਈਡਲ ਹੈਵੀ ਸੂਟ ਲੈਣੇ ਆ, 3-3 4-4 ਹਜ਼ਾਰ ਦੇ ਵਿਕਦੇ ਨੇ ਭਾਜੀ ਸੂਟ, ਆਪਾਂ 1000 ਹਜ਼ਾਰ ਰੁਪਏ ਦੀ ਰੇਂਜ 'ਚ ਦੇ ਦੇਣੇ ਇੱਦਾਂ ਦੇ।
ਹਾਂਜੀ। ਲਓ ਵੀ ਹਜ਼ਾਰ ਹਜ਼ਾਰ ਦੇ।
1000 ਹਜ਼ਾਰ ਤੋਂ ਸਟਾਰਟ ਕਰ ਦੇਣੀ ਵੈਰਾਈਟੀਆਂ।
ਠੀਕ ਆ ਜੀ।
ਦੇਖੋ, ਪਾਰਟੀ ਵੇਅਰ ਸੂਟ ਚੈੱਕ ਕਰੋ ਜੀ, 1000 ਹਜ਼ਾਰ ਤੋਂ ਸਟਾਰਟ ਹੋ ਜਾਣੀ ਹੈ ਸ਼ਿਮਰ ਦੇ।
ਲਓ ਵੀ ਹਜ਼ਾਰ ਹਜ਼ਾਰ ਰੁਪਏ ਦੇ।